दुनिया जे लोक गो पता पता हमेशा पोइ चे न ਯਾਰ ਰੱਲਾ ਉਹ ਸੰਗਤ ਦਾ ਖੈਲੀਆ ਕਮ ਕਰ ਲੈਤੀ ਜਾਂਦੇ ਦੇਖੋ ਤੇ ਤਾਨੇ ਲਾਦੀ ਮਾਤਾ ਅਨਾਰ ਗੰਗਾ ਉਂਡੀ ਵਾਲੇ ਜੀਵਲਾ ਪਿਆਰ ਦੀ ਉਮੀਦ ਰੱਖੀ ਜੰਨੇ ਵਿੱਚ ਰੱਖ ਕੇ ਜੇ ਖਾਰ ਕੰਡਾ ਤੇ ਸੰਗਤ ਦੀ ਖੁਸ਼ੀ ਦਾ ਕਰਕੇ ਬੋਲੀਆ ਜਲਾਦ ਤੋਂ ਹੋਵੇ ਪਤਾ ਲੱਖ ਤੇ ਹਜ਼ਾਰ ਗੰਗਾ ਰੁਪਰੇ ਜਿੰਦਗੀ ਦਾ ਝੰਡਾ ਇਹੋ ਚਾਹੀਦਾ ਸਹ ਹਰ ਕਾ ਕੋਈ ਇਹੇ ਤਕੇ ਵਾਰ ਸੰਦੇ ਜੁਵਾ ਦੇ ਜੁਗੀਆਂ ਸਾਰੀਆਂ ਸਰਦਾਰ ਸੁਤੀਆਂ ਮਾਇਆ ਬੀਜੀਆਂ ਪਹਿਰਾ ਤੇ ਜੀਰ ਬੰਦੂਰ ਤੋਂ ਜਿਹੜੇ ਨਗਰ ਕੀਰਤਨ ਨਾਲ ਜੁੜੇ ਹੈ ਮਹਾਰਾਜ ਸੋਹਣਿਆਂ ਨੂੰ ਚਰਦੀ ਕਲਾ ਵਰਤੇ ਸੁਵਾਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸੀਚ ਝਟਾ ਕੇ ਖੱਲੇ ਦਵਾਰੇ ਪਾਈ ਆਪਣੀ ਹਾਜ਼ਰੀ ਪਰਮਾਨ ਕਰਦਾ ਹੈ ਗੁਰੂ ਮਹਾਰਾਜ ਦੀ ਜਤਰਾ ਦਾ ਪਰਮਾਨਸ਼ੀ ਮਹਾਰਾਜ ਗੱਜ ਕੇ ਅੱਖੋਂ ਪਿਆਰ ਨਾਲ ਵਾਹੇ ਗੁਰੂ ਮੁਰਗੀ ਦਾ ਖਾਸਾ ਵਾਹੇ ਦੀ ਕੀ ਫਤਿਹ ਇਹ ਪੰਤੂ ਤੁਸੀਂ ਜਾਣਦੇ ਹੋ ਇਹ ਤੇਰਾ ਗੁਰੂ ਆਵਾ ਛਿਨਾ ਤੋਂ ਦੁਗਾਇਓ ਤੋਂ ਦੁਆਨ ਤੋਂ ਹੋਏ ਨੇ ਗੁਰੂ ਆਵਾ ਤੇ ਤੇ ਮੇਰਾ ਤੇਰਾ ਪਹੀਰਾ ਬੱਜੀਆਂ ਮਾਇਨਿਸ 21 ਦਾ ਰਸਤਾ ਪਈ ਗੁਰੂ ਮਹਾਰਾਜ ਸਾਹਿਬ ਨੂੰ ਚੜ੍ਹਦੀ ਕਲਾ ਵਾਸਤੇ ਕਮਤਾ ਸੀ ਲਉਣੀ ਆ ਇੱਕ ਇਨਕਮੇ ਤਹਾਸਲ ਹੋਏ ਇਹ ਗੁਰੂ ਮਹਾਰਾਜ ਦੇ ਸਾਹਿਬ ਜਾਂਦੇ ਜਨੀਰ ਖਾਨ ਨੇ ਲਜਰ ਮੰਨ ਕਰਵੇ ਦੋ ਬੇਤੀਆਂ ਪੈ ਗਈਆਂ ਜੀ ਜੀ ਤੇਰੀ ਤੇ ਖੇਡ ਮਰਾਂ ਦੇ ਕਹਿੰਦੇ ਵੀ ਜਾਂਦਾ ਸਿੱਖੀ ਸਰਦੇਓ ਸਲਾਮਤ ਹੋ ਮਤਾਜਰ ਮੁਸਲਮਾਨ ਬਣ ਜਾਓ ਜੋ ਵੀ ਤੁਸੀਂ ਲੈਣਾ ਲਾਲ ਤੋਂ ਖਮੂ ਵਜੂਹੀਏ ਮੋਤੀਆਂ ਲਾਰੋਂ ਤੋਂ ਲਾ ਕੇ ਰਾਜਤਾਨੀ ਦੇ ਮਾਰਕੋ ਹੋਣੇ ਥੋੜੇ ਨਾਲ ਬਾਬਾ ਦੀਆਂ ਕੁੜੀਆਂ ਦੇ ਸੱਜਣ ਹੋਣਗੇ ਇਹ ਲਾਚੇ ਖਾਏ ਇੱਕ ਪਾਸੇ ਮੋਤਵਾ ਨਾਲ ਵੀ ਸਾਡੇ ਖੋਲੂ ਕੰਦਾ ਨਿਕਾੜਾ ਕੇ ਸਭ ਸੱਜਾ ਲਾੜ ਕੇ ਦੇ ਕੰਨ ਮੋਟੇ ਸੁਈ ਜਾਂਦੀ ਨਾ ਵੀ ਮੁਸਲਮਾਨ ਬਣ ਜਾਓ ਸਾਦਾ ਦੇ ਖਾਬ ਕਿਤੇ ਨਾਮੋਂਗੇ ਨਵੀਂ ਕਿੰਦ ਪਤਲ ਕਰਾਏ ਨਾਮੋਂਗੇ ਕੋਈ ਖੜ ਗਿਆ ਕਿ ਜਲਾਦ ਜਿਹੜੇ ਜਲਾਦ ਨੇ ਸੁਲਾਵੇਂ ਨੇ ਜਲਾਦ ਦੀ ਨੇ ਨੌਵੇਂ ਪਾਸਾ ਤੇ ਟੇਕ ਚੜਾਈ ਸੀ ਉਹਦੇ ਉੱਤਰ ਸਾਦਲ ਦੇਗ ਅਤੇ ਬਾਦਲ ਦੇਗ ਕੋਈ ਖੜਿਆ ਉਧਰ ਹੀ ਆ ਗਿਆ ਰਾਜ ਆ ਗਏ ਨਵਾਬ ਜਦੋਂ ਲੱਕ ਕੱਪ ਕੇ ਕੰਦ ਕੋੜਾਂ ਕੋਲੇ ਆ ਵੀ ਨਾ ਪਹਿਲਾਂ ਟਹਿ ਵੀ ਗਈ اگر مہتر کوئی نہیں کرتا ہے دلنا تو رہا ہے مہرم جاتے ہیں کہنا اجل مانے لو کشنی گیا اجل کشنی بھیڑا میں خلائط کرنوں سال اجل کنیزے مال کو بنا دوں اور پہنے جانوں خون ساتے مکے نہ لگو اجل خوکے پھڑ جا اور سالدہ کا جاس دا ہو دنیا اسی خودا میرے آسے پاکا ਫਤਹਿ ਫਤਿਹ ਦੂ ਦੇ ਰੂਪ ਕਾਹ ਲੈ ਨਹੀਂ ਦੁਨੀਆਂ ਤੱਕ ਕੋਈ ਤੂੰ ਆਉਂਦੀ ਮਰਦ ਦਾ ਫਿਕਰ ਨਾ ਸਾਡੀ ਮਾਂ ਦਾ ਫਿਕਰ ਨਾ ਕਰ ਇਕ ਹੋਰ ਕੇ ਜਵਾਬ ਸਾਹਮਣੇ ਆ ਕੇ ਹੁੰਦੇ ਨੇ ਚਾਹ ਬਿਲ ਪੈਣਾ ਤੇਰੀਆਂ ਜਹਾਨ ਤੇ ਕਰਦਾ ਮਹਿਮਾਨ ਤੀ ਤੂੰ ਬਿਆਰ ਕੋਈ ਆ ਦੇਤੀ ਦਰ ਮੈਂ ਬਦਿਆਲੇ ਹਾਕਮ ਓਹ ਸਮਝਾਵਾ ਹਲ ਤੇ ਮੂਰਖਾ ਸਾਹਿਬ ਸਾਹਿਬਾ ਪਲਾਏ ਬਹੁਤ ਬਹੁਵਾ ਨਾ ਤੇ ਆਨ ਤਾ ਨਾ ਦੀਨ ਮੈਰ ਤਾਰੇ ਆਰਦ ਸਾਰਵੇ ਉਹ ਮਾਰਾ ਮੂੜਾ ਤੋਂ ਨਾ ਲਾ ਨਾ ਬਚਾਰ ਕਹੂ ਨਾ ਫਿਰ ਤੱਕ ਪਾਰਿਆ ਤੂੰ ਆਪ ਦੇ ਹਸਾਲਵੇਂ ਮਾਣੇ ਨਾ ਨਿਖਾਬ ਚਾਰ ਕਰਵਾ ਫਿਰੇ ਮਾਤਾ ਪਾਰਿਆ ਆਪ ਦੇ ਉਤਾਰਵੇਂ ਮੇਰੇ ਵਸਨਾ ਦਾ ਨਾ ਨਾ ਤੇਰਾ ਨਾ ਤਾ ਰਹਾ ਮੇਰੇ ਪੈਵਾ ਪਾਰੇ ਆਏ ਸਹਜ ਖਾਰੋਵੇ ਤੇ ਨਾ ਤਾ ਨਾ ਬਿਲਦਾਂ ਤੇ ਅਸਿਕਾ ਵਿਸਾਦ ਨਾ ਮੇਰਾ ਤਾਰ ਜਾਨ ਕੀ ਚਾਰ ਦਿਨ ਪੈਣਾ ਤੇਰੀਆਂ ਜਗਾਵ ਤੇ ਇੱਕ ਮਾਨਿਆ ਨਾ ਸਾਹ ਮਾਰੇ ਜ਼ਮਾਨ ਕੀ ਕਦੋਂ ਸੱਤੇ ਨਾ ਕਰਾਂ ਤੇ ਮੱਥੇ ਹੁੰਦੇ ਰਾਂ ਸਾਕ ਤਰੀ ਆ ਕਾਹ ਕਿਥੋਂ ਭਾਰੇ ਨਾ ਕੰਦਰੀ ਕਮਾਈ ਲਾ ਪਤੰਗਾਂ ਪਰੋ ਤੇ ਗਾਲਾ ਹਾਰ ਪਾਲਿਆ ਤੇ ਖਦੀ ਨਾ ਤੀਰਾ ਝਾਕੇ ਲਈ ਲਈ ਲਾਹ ਰਾਮ ਧਰਮਨਾਥ ਦੇ ਮਕਾਨ ਤੇ ਮਾਪੂਨ ਗੁਰੂ ਨਾਨਕ ਹੋਈਏ ਬਿਨਾਨ ਕੀ ਧਾਮ ਸੇਨ ਪਾਇਨਾ ਤੇਰੀਆਂ ਦੇ ਨਾਮ ਤੇ ਅੱਖਰ ਨਾਮ ਨਾ ਬਾਤ ਸਾਕਾ ਸੋਹਿਆ ਮੋਰੇ ਕੰਮੀ ਪਾ ਗਿਆ ਪੱਕਾ ਦੰਨ ਤਰੀ ਅਜੇ ਦੀ ਹਾਤੇ ਮਾਇਆ ਦੇ ਸੁਖੀ ਦਿਆ ਆਕੀ ਹੋਵੇ ਕੋਈ ਇਲਾਮ ਤਵਾਕਕੀ ਕੁਬੂਦਾਨ ਤੇ ਲੋਕੀ ਦਾ ਯਾਦ ਨਾ ਤਰੀ ਸਤੀਦਾਨ ਕੀ ਤਾਹ ਮੇਰ ਪਹਿਨਾ ਤੇ ਵੀ ਮਜਲਾ ਤੇਰੇ ਅੱਤ ਮੋਰੇ ਆਦ ਨਾ ਸਾਹ ਬਿਲਾ ਰੀਆ ਅੱਖਾਂ ਵਿੱਚ ਛੱਡੀਆਂ ਸਾਹ ਬਿਲਾ ਸੁਖੇ ਤੇਰੀ ਨਾਮ ਤੇ ਆਉਂਦਾ ਤਾਦਲਾ ਬਨੂ ਜਾਨਕੀ ਸੋਹਣਿਆ ਪਹਿਲਾ ਤੇਰੀਆਂ ਜਗਾਂ ਤੇ ਅੱਛਾ ਮਨਿਆ ਨਾ ਤੂੰ ਕਾਹ ਕੋਹਨ ਵਾਲੀ ਕਹਿੰਦਾ ਸੱਚੇ ਪਤੀ ਜੇ ਸਾਹ ਮੱਤਾ ਦਾ ਪਤੀ ਜੇ ਤੇਰੇ ਲੱਗਦੇ ਕੋਟਾ ਰਹਿਣਾ ਛੋੜ ਨਾ ਮੋਤੀਆਂ ਖੁਸ਼ਾਹਤ ਤੱਕਦੇ ਨਤਾਰੀ ਨੂੰ ਉੱਤਮ ਅਟ ਦੇਖ ਲੈ ਰੂ ਮਾਝ ਦੇ ਰੂ ਨਾ ਇਹ ਦੁਖਾਂ ਦੇ ਮਹਾਕਰ ਉਹ ਤਨ ਕੋਈ ਸੰਕਰੰਦੇ ਬੀਨ ਖਾਉਂਦੇ ਉਹ ਨਹੀਂ ਆਵਦਾ ਜਨਤੂ ਹੋਇਆ ਮਿਲ ਜਾਨ ਕੀ ਥਾਲ ਬਿਨ ਪਹਿਲਾਂ ਤੇਰੀਆਂ ਦੇ ਨਾਮ ਤੇ ਐਵੇਂ ਮਨਿਆ ਬਿਨਾ ਕਾਲ ਨਹੀਂ ਜੀਉਣ ਕੀ ਆਇਆ ਸੰਦੇਸ਼ ਫਤਵੀ ਆਇਆ ਬੰਦ ਤਾ ਆਕਾਸ਼ ਚ ਉੱਡ ਗਿਆ ਮਾਰਾ ਕੰਮੀ ਪੈ ਗਿਆ ਪੱਕਾ ਕੰਮ ਕਰੀ ਇੱਥੇ ਵੀ ਰਹਾ ਤੇ ਆਏ ਫੁੱਲ ਗਿਆ ਆਤੀ ਹੋ ਕੇ ਪੈ ਰੀਆਂ ਹੋਰ ਨਾਨਾ ਨਾਤਾ ਰੱਖੀ ਗੁਰਦਵਾਨ ਤੇ ਰੱਬ ਦੀ ਦਾਤ ਜਾਨਾ ਪੂਰੀ ਕੀਤੀ ਸਦੀਆਂ ਕੀ ਯਾਰ ਪਹਿਲਾਂ ਤੇਰੀਆਂ ਦੇ ਨਾਮ ਤੇ ਅੱਜ ਵੀ ਗਰਦਾ ਖੜੀ ਰੰਗਾਂ ਚੋਂ ਕਹੀ ਅਸੀਂ ਫੱਟਦੇ ਅੜੀ ਕਿ ਅੰਮਾ ਰਾਮਾ ਬਣਾਵਾਂ ਗਰਦਾ ਖੜੀ ਮੇਰਾ ਆਦਿਵਾ ਨਹੀਂ ਹੋਣੀ ਇਸ ਤੇ ਖੜੀ ਹਰਿ ਦੇਰਨ ਵਾਲਾ ਮਾਨ ਦੇਵਲਾ ਤਾਰੀ ਪ੍ਰਮਾਤਮਾ ਦਸ ਤਾ ਅਖੀਰ ਮਾਨ ਦਿਨ ਚਾਲ ਕੇ ਤੁਮਾਂ ਦੇ ਸਾਥੀ ਨਾ ਜਲਾ ਦਿਨਾ ਕੁਕਲਾ ਨਿਸ਼ਾਨ ਕੀ ਤਾਹ ਤੇ ਨਾ ਪੜਾ ਤੇਰੀ ਅਦਹਾਰੂ ਤੇ ਅਸਾਂ ਦੀ ਯਾਦ ਨਾ ਤਾ ਤੈਨ ਰਾਮਕੀ ਹਾਂ